ਸੁੱਖ ਦਾ ਤਾਂ ਨਾਮ ਹੀ ਖਤਮ ਹੁੰਦਾ ਤੁਰਿਆ ਜਾਂਦਾ ਲੋਕਾਂ ਦਾ। ਆਪਾਂ ਕਿਸੇ ਨੂੰ ਟੋਕਦੇ ਆਂ, ਬੋਲਦੇ ਆਂ, ਕਿਸੇ ਨੂੰ ਪੁੱਛ ਲਈ ਤੂੰ ਠੀਕ ਹੈ, ਕਹੇ ਕੋਈ ਕਹਿ ਦੂਗਾ ਵੀ ਹਾਂ ਮੈਂ ਸਹੀ ਹਾਂ ਬਈ ਅੱਜ ਦੀ ਘੜੀ ਹੈਂ।
ਹੂੰ। ਨਾ ਵੀ। ਨਾ ਨਾ।
ਹਰ ਕੋਈ ਬਿਮਾਰ ਬਿਮਾਰ ਬਿਮਾਰ, ਕੋਈ ਲੱਤ ਫੜੀ ਬੈਠਾ, ਕੋਈ ਗੋਡਾ ਫੜੀ ਬੈਠਾ, ਕੋਈ ਮੋਢਾ ਫੜੀ ਬੈਠਾ ਹੈਂ, ਕੋਈ ਕੰਧਾ ਫੜੀ ਬੈਠਾ।
ਹਾਂ, ਕੋਈ ਕੁਛ ਕੋਈ ਕੁਛ।
ਮੈਂ ਕਹਿਣਾ ਉਹਨਾਂ ਆਪਣੇ ਆਪ ਨੂੰ ਮੈਂ ਠੀਕ ਹੈ ਹੈਂ। ਮੈਂ ਵੀਰੇ ਪਹਿਲੀ ਗੱਲ ਤਾਂ ਮੈਂ ਕਦੇ ਇਹ ਮੈਡੀਕਲ 'ਚ ਵੜਿਆ ਹੀ ਨਹੀਂ, ਮੈਡੀਕਲ ਤੋਂ ਦੂਰ ਹਾਂ ਮੈਂ। ਮੈਨੂੰ ਬੁਖਾਰ ਵੀ ਹੋ ਜਾਏ, ਮੈਂ ਬੁਖਾਰ ਵਾਸਤੇ ਵੀ ਗੋਲੀ ਨਹੀਂ ਉਹ ਵਰਤੂੰਗਾ, ਆਪ ਹੀ ਰਹੂਗਾ, 2-3 ਦਿਨ ਰਹਿੰਦਾ, ਆਪ ਹੀ ਭੱਜ ਜਾਂਦਾ। ਕੀ ਹੈ ਜੇ ਬਾਹਲੀ ਮਜਬੂਰੀ ਹੋ ਗਈ ਲੈ ਲਾਂ। ਹੂੰ। ਅਸਲ ਲੋਕਾਂ ਨੂੰ ਇਹੀ ਚੀਜ਼ਾਂ ਨੇ ਖਤਮ ਕੀਤਾ ਹੈ। ਗੋਲੀਆਂ ਦਵਾਈਆਂ ਨੇ।
ਮੈਂ ਤੈਨੂੰ ਜੈਸੇ ਦੱਸਿਆ 19 ਤੋਂ ਪਹਿਲਾਂ ਯਾਰ ਮੈਂ ਕਦੇ ਗੋਲੀ ਨਹੀਂ ਖਾਧੀ।
ਫੇਰ
ਘੁਲਦੇ ਵੀ ਵਧੀਆ ਰਹੇ ਆ, ਵਧੀਆ ਕਬੱਡੀ ਕਰਦੇ ਰਹੇ।
ਫਿਰ ਇੱਕ ਹੋਰ ਦੇਖਾ, ਆਪਣਾ ਇਹ 16-17 ਸਾਲਾਂ ਤੋਂ ਵਰਕ ਖਤਮ ਹੋ ਗਿਆ।
ਹੂੰ।
ਵਰਕ ਕੀ ਖਤਮ ਹੋ ਗਿਆ? ਹੁਣ ਹਾੜੀ ਕਿਉਂ ਵੱਢਦਾ?
ਨਾ।
ਪਹਿਲਾਂ ਕਿੰਨੀ ਹਾੜੀ ਵੱਢਦੇ ਸੀ ਲੋਕ,
ਸਾਰੇ ਆਪ ਹੀ ਹੱਥੀਂ ਵੱਢਦੇ ਸੀ, ਸਾਰੇ ਆਪ ਹੱਥ ਨਾਲ ਹੀ ਵੱਢਦੇ ਸਾਰੇ।
ਹੈਂ, ਹੱਥੀਂ ਬੈਠ ਕੇ ਵੱਢਦੇ ਸੀ। ਹਾਂ, ਸਾਰਾ ਦਿਨ ਆਹ ਸਿਰਾਂ ਤੇ ਪੰਡਾ ਢੋਂਦੇ ਸੀ, ਹੈਂ, ਇਹ ਸਰਵਾਈਕਲ ਹੁੰਦਾ ਸੀ।
ਹੂੰ।
ਹੁਣ ਹਰੇਕ ਨੂੰ ਸਰਵਾਈਕਲ ਦੱਸ ਰਿਹਾ ਇਹਨਾਂ ਨੇ, ਹੈਂ। ਕੁਛ ਤਾਂ ਇਹ ਡਾਕਟਰਾਂ ਨੇ ਬਿਮਾਰ ਕਰਤੇ ਲੋਕ, ਹੈਂ। ਲੋਕਾਂ ਨੂੰ ਮਾੜਾ ਜਿਹਾ ਗੋਡਾ ਦੁਖਿਆ, ਕਹਿਣਗੇ ਨਾ ਭਾਈ ਤੂੰ ਗੋਡਾ ਦੁਖਦਾ ਤੇਰਾ, ਪੈਰਾਂ ਭਾਰ ਨਹੀਂ ਬੈਠਣਾ, ਤੂੰ ਮੱਲ ਕੇ ਉੱਤੇ ਨਹੀਂ ਚੜ੍ਹਨਾ ਪੌੜੀਆਂ ਤੇ, ਹੈਂ।
ਮੈਂ ਪੌੜੀਆਂ।
ਇੱਥੋਂ ਜਦੋਂ ਆਪਾਂ ਆਹ ਕੁੱਲੇ ਤੋਂ ਤਾਂ ਕੰਮ ਨਹੀਂ ਲੈ ਰਹੇ, ਕੀ ਆ ਫਿਰ ਰੋਬੋਟ ਹੀ ਬਣਾਂਗੇ, ਹੈਂ। ਰੋਬੋਟ ਬਣਾਤੀ ਦੁਨੀਆ ਇਹਨਾਂ ਨੇ। ਮਾੜੀ ਜਿਹੀ ਧੌਣ 'ਚ ਦਰਦ ਆ ਗਿਆ, ਨਾ ਜੀ ਤੁਸੀਂ ਨੇ ਮੋੜਨੀ ਨਹੀਂ, ਉੱਥੇ ਹੀ ਖੜਾਤੀ।
ਮੋੜਨੀ।
ਬੰਦਾ ਪੂਰੀ ਬਾਡੀ ਨੂੰ ਘੁਮਾਊਗਾ ਉਹਨੂੰ ਮੋੜਨ ਵਾਸਤੇ ਧੌਣ ਨੂੰ, ਹੈਂ।
ਹੂੰ।
ਉਹੀ ਉੱਥੇ ਹੀ ਜਾਮ ਹੋਈ ਜਾਂਦਾ। ਆਪਣੀ ਬਾਂਹ ਹੈਗੀ, ਬਾਂਹ ਨੂੰ ਤੁਸੀਂ ਇੱਕ ਥਾਂ ਤੇ ਖੜਾ ਕੇ ਦੇਖੋ, ਮੁੜ ਜੂਗੀ ਉਹ ਵਾਪਸ, ਹੈਂ, ਉੱਥੇ ਹੀ ਖੜ ਜੂਗੀ ਇਹ।
ਉੱਥੇ ਖੜ ਜੂਗੇ।
ਹੂੰ। ਅਸੀਂ ਆਪਦੀ ਬਾਡੀ ਨੂੰ ਮੋੜ ਨਹੀਂ ਰਹੇ, ਤਾਂਹੀਓ ਸਾਨੂੰ ਇਹ ਤਕਲੀਫਾਂ ਆਈ ਜਾਂਦੀਆਂ। ਤੂੰ ਐਂ ਦੇਖ ਲੈ ਕਿਸੇ ਪਿੰਡ ਦੇ ਵਿੱਚ, ਮੈਨੂੰ ਤਾਂ ਜਿਹੜੀਆਂ ਗੱਲਾਂ ਯਾਦ ਨੇ ਮੈਂ ਕਰਦਾ ਇੱਥੇ, ਮੈਂ ਕਹਿਣਾ ਵੀ ਤੁਹਾਡੇ ਕਿਸੇ ਵੀ ਪਿੰਡ ਦੇ ਵਿੱਚ ਡੰਡੀ ਦਿਖਾ ਦਿਓ, ਹੈਗੀ ਆ ਖੇਤਾਂ 'ਚ ਡੰਡੀ?
ਹਾਂ। ਨਾ।
ਪਹਿਲਾਂ ਕਿੱਥੇ ਕਿੰਨੀਆਂ ਹੁੰਦੀਆਂ ਸੀ?
ਬੜੀਆਂ ਹੁੰਦੀਆਂ ਸੀ ਪਹਿਲਾਂ ਤਾਂ, ਬਹੁਤ ਹੁੰਦੀ ਆਹ ਡੰਡੀ ਸਿੱਧੀ ਪੈਂਦੀ ਸੀ, ਆਹ ਡੰਡੀ ਆ।
ਹਾਂ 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 ਹਾਂ, ਵੀ ਆਹ ਡੰਡੀ ਲੰਘ ਜਾਓ, ਤੁਰੇ ਫਿਰਦੇ ਸੀ ਲੋਕ।
ਹਾਂ। ਹਾਂ, ਤੁਰੇ ਫਿਰਦੇ ਵੀ ਆਹ ਸਿਹਤ ਹੋਊਗੀ, ਆਹ ਡੰਡੀ ਲੰਘ ਜੇ।
ਹਾਂ ਹਾਂ ਹਾਂ, ਹੁਣ ਡੰਡੀ ਹੈਗੀ ਕਿਸੇ ਦੇ ਖੇਤ ਵਿੱਚ ਦੀ?
ਨਾ ਜੀ ਨਾ।
ਪਹਿਲੀ ਗੱਲ ਤਾਂ ਅਗਲਾ ਦੂਰੋਂ ਹੀ ਲਲਕਾਰਾ ਮਾਰ ਦੂ, ਕਿੱਧਰ ਤੁਰਿਆ ਆਉਣਾ ਓਏ, ਹੈਂ।
ਕਿੱਧਰ ਤੁਰਿਆ ਆਉਣਾ।
ਲੋਕਾਂ 'ਚ ਆਹੀ ਚੀਜ਼ ਖਤਮ ਹੋ ਗਈ, ਲੋਕ ਤੁਰੇ ਫਿਰਦੇ ਸੀ।
ਹੂੰ।
ਹੁਣ ਬਿਠਿਆ ਤੇ ਆਹ ਕਿਤੇ ਸਕੂਟੀਆਂ ਹੀ ਆ, ਤੇ ਜੇ ਪਿੰਡ ਦੇ ਵਿੱਚ ਵੀ ਸੌਦਾ ਲੈਣ ਜਾਣਾ, ਪਿੰਡ 'ਚ ਵੀ ਸਕੂਟੀ ਦੀ ਮੋਟਰਸਾਈਕਲ ਤੇ ਜਾਣਾ,
ਨਾ ਜੀ, ਹੁਣ ਤੁਰਨ ਵਾਲਾ ਤਾਂ ਜਮਾਂ ਹੀ ਜਗਸੀਰ ਕੰਮ ਗਿਆ ਨਾ।
ਹੈਂ,
ਤੁਰ ਕੇ ਜਾਣ ਵਾਲਾ ਤਾਂ ਜਮਾਂ ਹੀ ਕੰਮ ਗਿਆ ਨਾ।
ਜਮੇ ਹੀ ਜ਼ੀਰੋ ਹੋ ਗਿਆ, ਹੈਂ।
ਇੱਕ ਕਿੱਲਾ ਵਾਟ ਨਹੀਂ ਯਾਰ ਤੁਰ ਕੇ ਜਾਂਦਾ ਬੰਦਾ, ਦੇਖ ਲੈ ਯਾਰ।
ਹਾਂ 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 ਹਾਂ, ਅੱਜ ਮੈਂ ਸਵੇਰੇ ਦੇਖਿਆ ਉੱਥੇ, ਮੈਂ ਸੜਕ ਤੇ ਬਹਿ ਗਿਆ। ਮੈਂ ਯਾਰ ਮੈਨੂੰ ਇੰਨਾ, ਉੱਥੇ ਇੱਕ ਮੁੰਡਾ ਆਇਆ ਸਾਡਾ ਗੁਆਂਢੀ, ਮਤਲਬ ਕਿ ਮੈਂ ਦੇਖਿਆ ਉਹਨੂੰ, ਮੈਂ ਪੁੱਛਿਆ, ਮੈਂ ਯਾਰ ਕੋਈ ਤੈਨੂੰ ਮਿਲਿਆ? ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ 5 ਵਜੇ ਦਾ ਗੇੜੇ ਦਿੰਦਾ ਫਿਰਦਾ।
ਅੱਛਾ।
ਲਾ ਲਓ, ਕੋਈ ਮਿਲਦਾ ਸਵੇਰੇ ਸਵੇਰੇ? ਕੋਈ ਨਹੀਂ ਮਿਲਦਾ। ਹੈਂ? ਸਾਰੇ ਲੋਕ ਪਤਾ ਨਹੀਂ ਕਿੱਧਰ ਨੂੰ ਚੱਲ ਪਏ, ਸਿਸਟਮ ਹੀ ਖਤਮ ਹੋ ਗਿਆ ਸਾਡਾ।